ਬਸ ਅੱਜ ਅਸੀਂ ਔਰ ਤੋੜ ਸਾਹਿਬ ਦੀ ਵਰਸੀ ਤੇ ਆਏ ਸੀ ਮੋਹਨ ਸਿੰਘ ਤੋੜ ਸਾਹਿਬ ਦੇ ਉੱਥੇ ਤੇ ਅਸੀਂ ਕਿ ਪਹਿਲਾਂ ਅਜਕਾਲ ਤੱਕ ਸਾਹਿਬ ਦੇ ਮਹਾਰਾਜ ਦੇ ਅਸ਼ੀਰਵਾਦ ਲੈ ਲਏ ਗੁਰੂ ਰਾਮਦਾਸ ਜੀ ਦਾ ਤਾਂ ਇੱਧਰੋਂ ਆ ਗਏ ਹੁਣ ਫਿਰ ਪ੍ਰੋਗਰਾਮ ਤੇ ਚੱਲੇ ਆ ਜੀ ਮੋਹਨ ਸਿੰਘ ਤੋੜ ਦੇ ਪਹਿਲਾਂ ਜੇ ਵੀ ਪਾਰਟੀ ਬਣਾਉਂਦਾ ਹੈ ਲਾਹਤ ਕਿੰਨੀ ਬਣੇਗੀ ਕਿੰਨਾ ਮੈਂ ਜੀ ਜਿਹੜੀ ਨਵੀਂ ਪਾਰਟੀ ਆ ਉਹ ਤਾਂ ਅੰਮ੍ਰਿਤਪਾਲ ਆਊਗਾ ਬਾਹਰ ਉਸ ਤੋਂ ਬਾਅਦ ਹੀ ਬਣੇਗੀ ਪਹਿਲਾਂ ਨਹੀਂ ਬਣੇਗੀ ਜੀ ਪੀ ਸੀ ਇਲੈਕਸ਼ਨ ਲੜੇਗਾ ਵੀ ਤੁਸੀਂ ਹਾਂ ਜੀ ਲੜਾਂਗੇ ਆਪੀ ਸੀ ਪੀ ਇਲੈਕਸ਼ਨ ਲੜਾਂਗੇ ਕੇਂਦਰੀ ਮੰਤਰੀ ਨੂੰ ਮਿਲਣ ਦਾ ਕੋਈ ਕਹਿਆ ਸੀ 8 ਤਰੀਕ ਦਾ ਟਾਈਮ ਹੈ ਜੀ ਕੇਂਦਰੀ ਮੰਤਰੀ ਨੂੰ ਮਿਲਣ ਦਾ 8 ਤਰੀਕ ਨੂੰ ਮਿਲਾਂਗੇ ਜਿਹੜੇ ਨੰਮਾਂ ਦੇ ਦਵਾਦ ਚੱਲਦੇ ਆ ਕਿ ਖੰਮ ਸਾਹ ਹੈ ਰੰਪਰ ਦੇ ਤੱਕ ਕੋਈ ਕੀ ਕੀ ਜਾਂ ਅਧਿ ਕਿ ਕੀ ਜਾ ਰਹੀ ਹੈ ਕਿ ਪਗੜਾ ਕੀਤਾ ਗਿਆ ਹੈ ਜੀ ਦਾ ਜੀ ਜੇ ਮੈਂ ਸ਼੍ਰੋਮਣੀ ਕਮੇਟੀ ਦੇ ਅੰਡਰ ਯੂ ਐਫ ਸੀ ਦੇ ਵਿੱਚ ਕੋਈ ਰੋਕ ਟੋਕ ਨਹੀਂ ਕਰਨਾ ਚਾਹੁੰਦੇ